ਸ਼ੁਰੂ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ Sukhwinder Singh. ਅੱਜ ਅਸੀਂ ਪਿੰਡ ਉੱਪਰਲੀ ਜਿੰਦਬੜੀ, ਉੱਪਰਲੀ ਜਿੰਦਬੜੀ।
ਜਿੰਦਬੜੀ।
ਇਹ ਦੇਖ ਲਓ ਕੁਦਰਤ ਦੇ ਰੰਗ ਇੱਥੇ ਜ਼ਮੀਨ ਚੋਂ ਪਾਣੀ ਨਿਕਲਿਆ ਕਰਦਾ। ਆਹ ਦੇਖੋ ਕੋਰਾ ਪਾਣੀ ਹੈ। ਪਹਿਲੇ 80-90 ਫੁੱਟ ਤੇ ਪਾਣੀ ਆਉਂਦਾ ਤਾ, ਹੁਣ ਆਪਣੇ ਆਪ ਜ਼ਮੀਨ ਤੋਂ ਐਦਾਂ ਆਇਆ ਕਰਦਾ ਜਿੱਦਾਂ ਥੱਲੇ 10 ਦਾ ਬੋਰ ਹੋਇਆ ਵਾ ਹੁੰਦਾ। ਬਿਲਕੁਲ ਸਾਫ਼ ਸੁਥਰਾ ਪਾਣੀ। ਆਹ ਦੇਖ ਲਓ ਕੁਦਰਤ ਦੇ ਰੰਗ। ਤਾਂ ਆਹ ਦੇਖੋ ਕਿੰਨਾ ਕੋਰਾ ਪਾਣੀ ਹੈ, ਇਹਨੂੰ ਪੀ ਵੀ ਸਕਦੇ ਆ। ਦੇਖੋ ਮਿੱਠਾ ਪਾਣੀ ਹੈ।
ਪਰ ਆਹ ਚੀਜ਼ ਦੱਸ ਰਿਹਾ ਵੀ
ਬਾਕੀ ਆਹ ਦੇਖ ਲਓ ਜੀ, ਪ੍ਰਸ਼ਾਸਨ ਨੂੰ ਚਾਹੀਦਾ ਇੱਥੇ ਲਗਾਤਾਰ ਮੋਟਰ ਤਾਂ ਚੱਲ ਰਹੀ ਹੈ ਵੈਸੇ, ਪਰ ਇਹਦਾ ਪਰਮਾਨੈਂਟ ਹੱਲ ਚਾਹੀਦਾ, ਕਿਉਂਕਿ ਪਰਲਾ ਬ੍ਰਿਜ ਵੀ ਬੰਦ ਹੈ। ਜੇ ਅਗਰ ਇੱਧਰ ਵੀ ਕੋਈ ਤਕਨੀਕੀ ਖਰਾਬੀ ਆ ਜਾਵੇ ਮੋਟਰ 'ਚ ਤਾਂ ਇਹ ਵੀ ਬੰਦ ਹੋ ਜਾਂਦਾ, ਫਿਰ ਉੱਪਰੋਂ ਘੁੰਮ ਕੇ ਜਾਣਾ ਪੈਂਦਾ। ਤਾਂ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਹਾਂ, ਇਸ ਵੱਲ ਥੋੜ੍ਹਾ ਧਿਆਨ ਦਿੱਤਾ ਜਾਵੇ। ਬਾਕੀ ਇਹ ਕੁਦਰਤ ਦੇ ਰੰਗ ਦੇਖੋ ਤੁਸੀਂ, ਆਪਣੇ ਆਪ ਲਗਾਤਾਰ ਪਾਣੀ ਚੱਲ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।